ਆਪਣੇ ਉਸ ਬੋਲਾਂ ਦੇ ਤੌਰ ਦੇ ਉੱਤੇ ਮਾਫੀ ਮੰਗਦੇ ਹਾਂ ਜੀ, ਠੀਕ ਆ ਜੀ। ਅਗਾਂਹ ਤੋਂ ਇਸ ਚੀਜ਼ ਦਾ ਅਸੀਂ ਧਿਆਨ ਰੱਖਾਂਗੇ ਜੀ ਕਿ ਕੋਈ ਵੀ ਸਾਡੇ ਢਾਬੇ 'ਤੇ ਕੋਈ ਇੱਦਾਂ ਦਾ ਕੰਮ ਨਾ ਹੋਵੇ ਜਿਸ ਕਰਕੇ ਕਿ ਥਲੀ ਸਾਹਿਬ ਦੀ ਇੱਜ਼ਤ ਨੂੰ ਜਾਂ ਕਿਸੇ ਵੀ ਨੂੰ ਖਰਾਬੀ ਆਵੇ।
ਪਬਲਿਕ ਦੀ ਕੰਪਲੇਂਟ ਸੀ, ਉਹ ਤਾਂ ਨਹੀਂ ਆਊਗੀ ਹੁਣ?
ਸਰ ਜੀ, ਨਹੀਂ ਆਊਗੀ ਜੀ, ਬਿਲਕੁਲ ਬਿਲਕੁਲ।
ਜਿਹੜੀ ਉਹ ਕਹਿੰਦੇ ਸੀ ਵੀ ਮੰਗੇ ਭਟੂਰੇ ਸੀ, ਤਿੰਨ ਚੀਜ਼ਾਂ ਫਾਲਤੂ ਆ ਗਈਆਂ ਸੀ, ਉਹ ਤਾਂ ਨਹੀਂ ਹੋਣਗੀਆਂ?
ਸਰ ਜੀ ਨਾਲ ਬਿਲਕੁਲ ਕੁਛ ਨਹੀਂ, ਕੋਈ ਕੰਪਲੇਂਟ ਨਹੀਂ ਆਏਗੀ ਸਰ।
ਤਿੰਨ ਚੀਜ਼।
ਦੋਨਾਂ ਧਿਰਾਂ ਦਾ ਆਪਸ 'ਚ ਕੰਪਰੋਮਾਈਜ਼ ਹੋਇਆ। ਬਾਕੀ ਜੇ ਉਹਦੇ ਖਿਲਾਫ ਕਦੇ ਕੋਈ ਦੁਬਾਰਾ ਭਵਿੱਖ 'ਚ ਕੋਈ ਕੰਪਲੇਂਟ ਆਊਗੀ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਹਰੇਕ ਖੂੰਜੇ ਦੇ ਵਿੱਚ ਉੱਥੇ ਸੀਸੀਟੀਵੀ ਕੈਮਰੇ ਵਿਦ ਮਾਈਕ ਲੱਗਣਗੇ। ਜਿੱਦਾਂ ਇਹ ਕਰਦੇ ਵੀ ਸਾਨੂੰ ਕੁਝ ਪੱਤਰਕਾਰ ਵਗਾਰ ਪਾਉਂਦੇ ਆ ਜੀ, ਬਲੈਕਮੇਲ ਕਰਦੇ ਆ, ਨਾ ਕੋਈ ਇਹਨਾਂ ਨੂੰ ਆ ਕੇ ਉੱਥੇ ਬਲੈਕਮੇਲ ਕਰੇ, ਨਾ ਇਹ ਕੋਈ ਉੱਥੇ ਗਲਤ ਕੰਮ ਕਰਨ ਜਿਹਦੇ ਕਰਕੇ ਇਹਨਾਂ ਨੂੰ ਵਗਾਰ ਭੁਗਤਣੀ ਪਵੇ, ਤੇ ਨਾ ਕਿਸੇ ਕਸਟਮਰ ਨਾਲ ਜਿਹੜੀ ਉੱਥੇ ਬਦਸਲੂਕੀ ਹੋਵੇ ਕਿਸੇ ਗਾਹਕ ਦੇ ਨਾਲ।
ਜੋ ਵੀ ਉਸ ਦਿਨ ਜਗਜੀਤ ਸਿੰਘ ਖਲੀ ਵੀਰ ਨਾਲ ਹੋਇਆ ਆ, ਅਸੀਂ ਆਪਣੇ ਉਸ ਬੋਲਾਂ ਦੇ ਤੌਰ ਦੇ ਉੱਤੇ ਮਾਫੀ ਮੰਗਦੇ ਹਾਂ ਜੀ, ਠੀਕ ਆ ਜੀ। ਅਗਾਂਹ ਤੋਂ ਇਸ ਚੀਜ਼ ਦਾ ਅਸੀਂ ਧਿਆਨ ਰੱਖਾਂਗੇ ਜੀ ਕਿ ਕੋਈ ਵੀ ਸਾਡੇ ਢਾਬੇ 'ਤੇ ਕੋਈ ਇੱਦਾਂ ਦਾ ਕੰਮ ਨਾ ਹੋਵੇ ਜਿਸ ਕਰਕੇ ਕਿ ਥਲੀ ਸਾਹਿਬ ਦੀ ਇੱਜ਼ਤ ਨੂੰ ਜਾਂ ਕਿਸੇ ਵੀ ਨੂੰ ਖਰਾਬੀ ਆਵੇ। ਜੋ ਵੀ ਬਾਕੀ ਪ੍ਰਵਾਨ ਕੀਤੇ ਆ ਸਾਨੂੰ
ਰੇਟ ਲਿਸਟਾਂ ਦੀ ਗੱਲ ਹੈ।
ਰੇਟ ਲਿਸਟਾਂ ਦੇ, ਕੈਮਰਿਆਂ ਦੇ ਭਾਜੀ ਹੋਰਾਂ ਨੇ, ਉਹ ਅਸੀਂ ਤੁਹਾਨੂੰ ਕਰਕੇ ਬਕਾਇਦਾ ਥਲੀ ਸਾਹਿਬ ਨੂੰ ਦੁਬਾਰਾ ਬੁਲਾਵਾਂਗੇ ਇੱਕ ਮਹੀਨੇ ਬਾਅਦ ਕਿ ਭਾਜੀ ਹੁਣ ਆਪਣੀ ਆ ਕੇ ਸਾਰਾ ਕੁਝ ਚੈਕਿੰਗ ਕਰੋ। ਠੀਕ ਹੈ ਜੀ।
ਗੁਰਦੁਆਰਾ ਸਾਹਿਬ ਵਿਖੇ ਜਿਹੜੀ ਗੁਰਦੁਆਰਾ
ਗੁਰਦੁਆਰਾ ਸਾਹਿਬ ਦੇ ਵਿੱਚ ਜਿੱਦਾਂ ਵੀ ਜੋ ਵੀ ਹੋਇਆ ਆ,
ਜਿਹੜੀ ਤਲਖੀ ਹੋਈ ਆ ਉਹਦੀ
ਤਲਖੀ ਜੋ ਵੀ ਮਾੜਾ ਮੋਟਾ ਕੁਝ ਹੋਇਆ ਆ, ਉਹਦੇ ਵਾਸਤੇ ਅਸੀਂ ਮਾਫੀ ਮੰਗਦੇ ਆ ਜੀ।
ਅੱਛਾ, ਜਿਹੜੇ ਕੈਮਰੇ ਆ, ਮਹੀਨਾ ਨਹੀਂ ਆ, 48 ਘੰਟੇ ਦਾ ਟਾਈਮ ਆ।
ਸਰ ਕੈਮਰੇ 48 ਘੰਟੇ 'ਚ ਲੱਗਣਗੇ। ਮੈਂ ਕਿਹਾ ਕਿ ਸਰ ਨੂੰ ਕਿ
ਮਹੀਨੇ ਬਾਅਦ ਬੁਲਾ ਲਾਂਗੇ।
ਕਿ ਕੋਈ ਕੰਪਲੇਂਟ ਨਹੀਂ ਆਊਗੀ ਕਿਸੇ ਦੀ?
ਮਹੀਨੇ ਬਾਅਦ ਅਸੀਂ ਆਪਣੇ ਕੰਪਲੇਂਟ ਨਹੀਂ ਆਊਗੀ ਤੇ ਮਹੀਨੇ ਬਾਅਦ ਥਲੀ ਸਾਹਿਬ ਨੂੰ ਮੌਕੇ ਤੇ ਬੁਲਾਵਾਂਗੇ ਜੀ ਅਸੀਂ।
ਜਿਹੜੀ ਜਿਹੜੀ ਆਮ ਪਬਲਿਕ ਦੀ ਕੰਪਲੇਂਟ ਸੀ, ਉਹ ਤਾਂ ਨਹੀਂ ਆਊਗੀ ਹੁਣ?
ਸਰ ਜੀ, ਨਹੀਂ ਆਊਗੀ ਜੀ, ਬਿਲਕੁਲ ਬਿਲਕੁਲ।
ਜਿਹੜੀ ਉਹ ਕਹਿੰਦੇ ਸੀ ਵੀ ਮੰਗੇ ਭਟੂਰੇ ਸੀ, ਤਿੰਨ ਚੀਜ਼ਾਂ ਫਾਲਤੂ ਆ ਗਈਆਂ ਸੀ, ਉਹ ਤਾਂ ਨਹੀਂ ਹੋਣਗੀਆਂ?
ਸਰ ਜੀ ਨਾਲ ਬਿਲਕੁਲ ਕੁਛ ਨਹੀਂ, ਕੋਈ ਕੰਪਲੇਂਟ ਨਹੀਂ ਆਏਗੀ ਸਰ ਜੀ।
ਤਿੰਨ ਚੀਜ਼ਾਂ ਫਾਈਨਲ ਹੋਈਆਂ ਨੇ ਜੀ, ਕੈਮਰੇ ਵਾਲੀਆਂ, ਰੇਟ ਲਿਸਟਾਂ ਤੁਸੀਂ ਲਿਖ ਕੇ ਲਾਉਂਗੇ, ਬਿਨਾਂ ਮੰਗਿਆ ਕੋਈ ਚੀਜ਼ ਨਹੀਂ ਪਰੋਸੋਗੇ, ਤੇ ਕੋਈ ਜਿਹੜਾ ਫਾਲਤੂ ਕਬਜ਼ਾ ਆਪਾਂ ਬਾਹਰ ਕੀਤਾ ਹੋਇਆ, ਉਹ ਕਬਜ਼ਾ ਤੁਸੀਂ ਜਿੰਨਾ ਤੁਹਾਨੂੰ ਅਲਾਟ ਹੋਈ ਜਗ੍ਹਾ ਓਨੇ 'ਚ ਰੱਖੋਗੇ, ਬਾਕੀ ਕਬਜ਼ਾ ਤੁਸੀਂ ਖਾਲੀ ਕਰੋ।
ਕੈਮਰੇ ਵਾਲੀ ਫਾਈਨਲ, ਰੇਟ ਲਿਸਟਾਂ, ਰੇਟ ਲਿਸਟਾਂ ਹੋ ਗਈ ਜੀ। ਠੀਕ ਆ ਜੀ।
ਸੋਸ਼ਲ ਮੀਡੀਆ ਰਾਹੀਂ ਧਿਆਨ 'ਚ ਆਇਆ ਮੁੱਦਾ, ਜਿਹਦੇ ਨਾਲ ਫਗਵਾੜਾ ਵਾਸੀਆਂ ਨੂੰ ਵੀ ਇੱਕ ਤਰੀਕੇ ਨਾਲ ਸ਼ਰਮਿੰਦਗੀ ਹੋਈ ਵੀ ਸ਼ਹਿਰ ਦੀ ਬਦਨਾਮੀ ਵੀ ਹੋਈ, ਜਿਹਦੇ ਵਿੱਚ ਇੱਥੋਂ ਦੇ ਇੱਕ ਸਥਾਨਕ ਢਾਬਾ ਸੰਚਾਲਕ ਜਿਹੜੇ ਨੇ, ਉਹਨਾਂ ਦੀਆਂ ਬਹੁਤ ਸਾਲਾਂ ਤੋਂ ਇਹ ਕੰਪਲੇਨਸ ਆ ਰਹੀਆਂ ਸੀ ਵੀ ਉਹ ਆਏ ਹੋਏ ਉੱਥੇ ਕਸਟਮਰਸ ਦੇ ਨਾਲ ਬਦਸਲੂਕੀ ਵੀ ਕਰਦੇ ਨੇ, ਮਿੱਥੇ ਹੋਏ ਰੇਟਾਂ ਤੋਂ ਵੱਧ ਰੇਟ ਵਸੂਲ ਕਰਦੇ ਨੇ, ਔਰ ਜੇ ਕੋਈ ਉਹਦਾ ਵਿਰੋਧ ਕਰਦਾ ਤੇ ਉਹਦੇ ਨਾਲ ਧੱਕਾ ਵੀ ਕਰਦੇ ਨੇ। ਸੋ ਉਹ ਸਾਰੀਆਂ ਗੱਲਾਂ ਨੂੰ ਅਸੀਂ ਅਸ਼ੋਰ ਕਰ ਲਿਆ ਵੀ ਇੱਕ ਤਾਂ ਉੱਥੇ ਇਹਦੀ ਸੰਭਾਵਨਾ ਹੀ ਖਤਮ ਕਰਤੀ ਹੈ ਵੀ ਜਿੰਨੇ ਹਰੇਕ ਖੂੰਜੇ ਦੇ ਵਿੱਚ ਉੱਥੇ ਸੀਸੀਟੀਵੀ ਕੈਮਰੇ ਵਿਦ ਮਾਈਕ ਲੱਗਣਗੇ। ਜਿੱਦਾਂ ਇਹ ਕਰਦੇ ਵੀ ਸਾਨੂੰ ਕੁਝ ਪੱਤਰਕਾਰ ਵਗਾਰ ਪਾਉਂਦੇ ਆ ਜੀ, ਬਲੈਕਮੇਲ ਕਰਦੇ ਆ, ਨਾ ਕੋਈ ਇਹਨਾਂ ਨੂੰ ਆ ਕੇ ਉੱਥੇ ਬਲੈਕਮੇਲ ਕਰੇ, ਨਾ ਇਹ ਕੋਈ ਉੱਥੇ ਗਲਤ ਕੰਮ ਕਰਨ ਜਿਹਦੇ ਕਰਕੇ ਇਹਨਾਂ ਨੂੰ ਵਗਾਰ ਭੁਗਤਣੀ ਪਵੇ, ਤੇ ਨਾ ਕਿਸੇ ਕਸਟਮਰ ਨਾਲ ਜਿਹੜੀ ਉੱਥੇ ਬਦਸਲੂਕੀ ਹੋਵੇ ਕਿਸੇ ਗਾਹਕ ਦੇ ਨਾਲ। ਤੇ ਜੇ ਕੋਈ ਕਿਸੇ ਨਾਲ ਉਹਦਾ ਇਹ ਬੈਕਅਪ ਰੱਖਣਗੇ, ਸਾਡੇ ਕੋਲ ਮੰਨੇ ਨੇ। ਜੇ ਕੋਈ ਕੱਲ੍ਹ ਨੂੰ ਕਸਟਮਰ ਇਹ ਕਹਿੰਦਾ ਆ ਕੇ ਵੀ ਮੈਨੂੰ ਇੰਨੇ ਦੱਸੇ ਸੀ ਤੇ ਇੰਨੇ ਲਏ ਆ, ਉਹ ਸਾਰੀ ਚੀਜ਼ ਜਿਹੜੀ ਆ ਆਡੀਓ ਰਿਕਾਰਡ 'ਚ ਹੋਇਆ ਕਰੇਗੀ, ਜਿਹਦੇ ਕਰਕੇ ਸੱਚ ਜਿਹੜਾ ਸਾਹਮਣੇ ਲਿਆਉਣਾ ਉਹ ਸੌਖਾ ਹੋ ਜਾਏਗਾ।
ਉਦੋਂ ਇਲਾਵਾ ਇੱਕ ਇਹ ਵੀ ਸੀ ਵੀ ਕੁਝ ਚੀਜ਼ਾਂ ਛਲਾਵੇ 'ਚ ਰੱਖ ਕੇ ਧੱਕੇ ਨਾਲ ਪਰੋਸੀਆਂ ਜਾਂਦੀਆਂ ਚੀਜ਼ਾਂ, ਬੰਦੇ ਨੂੰ ਰੇਟ ਨਹੀਂ ਦੱਸਿਆ ਜਾਂਦਾ। ਉਹ ਵੀ ਇਹ ਮੰਨ ਗਏ ਨੇ ਵੀ ਹਰੇਕ ਟੇਬਲ ਤੋਂ ਲੈ ਕੇ ਹਰੇਕ ਕੰਧ ਤੱਕ ਜਿਹੜੀ ਆ ਉਹ ਫਿਕਸ ਰੇਟਾਂ ਦੀ ਜਿਹੜੀ ਲਿਸਟ ਉੱਥੇ ਲਾ ਦੇਣਗੇ। ਇਹ ਤੋਂ ਇਲਾਵਾ ਅਸੀਂ ਸ਼ਹਿਰ 'ਚ ਹਾਂ, ਇਸ ਤੋਂ ਬਾਅਦ ਵੀ ਜੇ ਸ਼ਹਿਰ ਵਾਸੀ ਨੂੰ ਜਾਂ ਆਏ ਹੋਏ ਕਿਸੇ ਫਗਵਾੜੇ ਰੁਕੇ ਹੋਏ ਮੁਸਾਫਰ ਨੂੰ ਬੱਸ ਸਟੈਂਡ ਤੇ ਇਹੋ ਜਿਹੀ ਦੁਬਾਰਾ ਕਦੀ ਵੀ ਕੋਈ ਸ਼ਿਕਾਇਤ ਆਉਂਦੀ ਆ ਤਾਂ ਉਹ ਚੈਨਲ ਤੋਂ ਜਾਣ ਤੋਂ ਬਜਾਏ ਸਭ ਤੋਂ ਪਹਿਲਾਂ ਜਿਹੜਾ ਉਹ ਸਾਡੇ ਨਾਲ ਸੰਪਰਕ ਕਰਨ, ਮੌਕੇ ਤੇ ਜਾ ਕੇ ਉਸ ਗੱਲ ਨੂੰ ਸਬੂਤਾਂ ਨੂੰ ਧਿਆਨ 'ਚ ਰੱਖ ਕੇ ਉਹਦਾ ਹੱਕ ਦਿਵਾਇਆ ਜਾਊਗਾ। ਜੇ ਉਹ ਧੱਕਾ ਕਰੂਗਾ ਇਸ ਤੋਂ ਬਾਅਦ ਢਾਬੇ ਵਾਲਾ, ਫਿਰ ਇਹ ਤੋਂ ਬਾਅਦ ਢਾਬਾ ਬੰਦ ਕਰਾਉਣ ਤੋਂ ਇਲਾਵਾ ਹੋਰ ਕੋਈ ਵੀ ਸਮਝੌਤਾ ਜਿਹੜਾ ਉਹ ਨਹੀਂ ਕੀਤਾ ਜਾਏਗਾ।
ਅੱਜ ਜਿਹੜਾ ਜਗਦੀਪ ਸਿੰਘ ਥਲੀ ਦਾ ਪਤਾ ਹੀ ਆ, ਜਿਹੜਾ ਐਡਾ ਮੁੱਦਾ ਚੱਲਦਾ ਆ, ਤੇ ਇੱਕ ਤਾਂ ਢਾਬੇ ਵਾਲੇ ਦਾ ਸੀ ਜਿਹੜਾ, ਉਹਨੇ ਤਾਂ ਮੰਨ ਲਈ ਆਪਣੀ ਗਲਤੀ ਮੰਨ ਲਈ ਆ, ਉਹ ਕਹਿੰਦੇ ਮੈਂ ਕੈਮਰੇ ਵੀ ਲਵਾਉਂਗਾ ਤੇ ਜੋ ਮਤਲਬ ਪਰੋਸਦਾ ਸੀ ਬਿਨਾਂ ਗੱਲ ਤੋਂ ਉਹ ਨਹੀਂ ਪਰੋਸੂੰਗਾ। ਤੇ ਦੂਜਾ ਹੈਗਾ ਆ ਜਿਹੜਾ ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੇ ਆਉਣ ਤੋਂ ਬਾਅਦ ਉੱਥੇ ਉਹਨਾਂ ਨੇ ਗੁੰਡਾਗਰਦੀ ਕੀਤੀ ਸੀ। ਅਸੀਂ ਪ੍ਰਸ਼ਾਸਨ ਨੂੰ ਮੰਗ ਪੱਤਰ ਦੇ ਚੱਲੇ ਆ ਵੀ ਜਿਹੜੇ ਉਹ ਤਿੰਨ ਮੁਲਾਜ਼ਮ ਨੇ, ਦੋ ਤਾਂ ਜਿਹੜੇ ਉੱਥੇ ਸੀ ਮੌਕੇ 'ਤੇ, ਉਹਨਾਂ ਦੇ ਕਰਕੇ ਇਹਨਾਂ ਨੂੰ ਹੱਥ ਪਾਇਆ ਇਹਨਾਂ ਨੇ ਉਹਨਾਂ ਦੇ ਆਉਣ ਤੋਂ ਬਾਅਦ, ਤੇ ਤੀਜਾ ਜਿਹੜਾ ASI ਸੀ ਇੱਥੇ ਥਾਣੇ 'ਚ ਆ ਕੇ ਉਹਨਾਂ ਨੇ ਥਲੀ ਸਾਹਿਬ ਨਾਲ ਮਿਸਬਿਹੇਵ ਕੀਤਾ ਆ ਉਹ, ਕਿਉਂਕਿ ਜੇ ਚੌਥਾ ਥੰਮ੍ਹ ਆ, ਜੇ ਸਾਨੂੰ ਇਹ ਚੌਥੇ ਥੰਮ੍ਹ ਨੂੰ ਅੱਜ ਸਾਨੂੰ ਹੱਥ ਪਾ ਲਿਆ, ਫਿਰ ਕੀ ਬਣੂਗਾ ਆਮ ਦੁਨੀਆ ਦਾ? ਅੱਜ ਕਿੰਨੇ ਦਿਨ ਹੋ ਗਏ ਇਹਨਾਂ ਦਾ ਮੋਬਾਈਲ ਨਹੀਂ ਮਿਲਿਆ। ਮੋਬਾਈਲ ਬਾਰੇ ਪ੍ਰਸ਼ਾਸਨ ਨੂੰ ਕਹਿ ਤਾ ਨਹੀਂ ਸਾਨੂੰ ਜੇ ਵੱਡਾ ਐਜੀਟੇਸ਼ਨ ਕਰਨਾ ਪਿਆ, ਸਾਨੂੰ ਰੋਡ ਜਾਮ ਕਰਨੇ ਪਏ, ਜੋ ਵੀ ਕਰਨਾ ਪਿਆ ਅਸੀਂ ਕਰਨ ਨੂੰ ਤਿਆਰ ਆ। ਹੁਣ ਵੀ ਅਸੀਂ ਪ੍ਰਸ਼ਾਸਨ ਨੂੰ ਕਹਿ ਕੇ ਚੱਲੇ ਆ, ਕੁਛ ਦਿਨਾਂ ਦਾ ਟਾਈਮ ਹੈਗਾ ਇਹਨਾਂ ਕੋਲ ਹੋਲੇ ਮਹੱਲੇ ਤੱਕ। ਹੋਲੇ ਮਹੱਲੇ ਤੋਂ ਬਾਅਦ ਜਿਹੜੇ ਤਿੰਨ ਮੁਲਾਜ਼ਮ ਉਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਆ ਤੇ ਜਿਹੜਾ ਸਾਡਾ ਮੋਬਾਈਲ ਆ ਉਹ ਮਿਲਣਾ ਚਾਹੀਦਾ ਆ।
ਫਗਵਾੜਾ ਸ਼ਹਿਰ ਦੇ ਬੱਸ ਸਟੈਂਡ ਦੇ ਲਾਗੇ ਇੱਕ ਜਿਹੜਾ ਢਾਬਾ ਸੀਗਾ, ਜਿਹਨੂੰ ਲੈ ਕੇ ਬਹੁਤ ਵਿਵਾਦਤ ਸੀਗਾ, ਜਿਹੜੇ ਸਾਡੇ ਸਤਿਕਾਰਯੋਗ ਹੈ, ਪੰਜਾਬ ਦੀ ਸ਼ਾਨ ਹੈ ਜਗਦੀਪ ਸਿੰਘ ਥਲੀ, ਮੀਡੀਆ ਦੇ ਮੈਂ ਕਹਿੰਦਾ ਨਾਮੀ ਨਾਮਾਂ ਚੋਂ ਪੰਜਾਬ ਚੋਂ, ਜਿੱਦਾਂ ਰਵੀਸ਼ ਕੁਮਾਰ ਜੀ ਦਾ ਨਾਮ ਲਿਆ ਜਾਂਦਾ ਹੈ, ਇਸ ਤਰ੍ਹਾਂ ਪੰਜਾਬ ਦੇ ਵਿੱਚ ਜਗਦੀਪ ਸਿੰਘ ਥਲੀ ਦਾ ਨਾਮ ਲਿਆ ਜਾਂਦਾ। ਉਹਨਾਂ ਨਾਲ ਬਦਸਲੂਕੀ ਹੋਈ ਸੀਗੀ ਔਰ ਮੌਕੇ ਤੇ ਜਿਹੜੇ ਹਾਲਾਤ ਬਣੇ ਸੀਗੇ ਉਹ ਪੂਰੇ ਪੰਜਾਬ ਨੂੰ ਕਿਆ, ਪੂਰੇ ਦੇਸ਼ ਨੂੰ ਕਿਆ, ਪੂਰੇ ਵਿਸ਼ਵ ਵਿੱਚ ਵੱਸਦੇ ਬਾਹਰ ਵੱਸਦੇ ਪੰਜਾਬੀਆਂ ਨੂੰ ਵੀ ਚੰਗੇ ਨਹੀਂ ਲੱਗੇ। ਤੇ ਅੱਜ ਉਸ ਮਾਮਲੇ ਨੂੰ ਲੈ ਕੇ ਕਈ ਦਿਨਾਂ ਤੋਂ ਨਿਰੰਤਰ ਕਸ਼ਮਕਸ਼ ਚੱਲ ਰਹੀ ਸੀਗੀ, ਪਰ ਵੀਰ ਸਿੰਘ ਥਲੀ, ਮਾਫ ਕਰਨਾ, ਜਗਦੀਪ ਸਿੰਘ ਥਲੀ ਹਰਾਂ ਦਾ ਔਰ ਇੱਥੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਜਿਹੜੇ ਸਾਰੇ ਸਤਿਕਾਰਯੋਗ ਹੈ ਇੱਥੇ ਪਹੁੰਚੇ ਸੀਗੇ ਕਿ ਇਹ ਮਸਲੇ ਨੂੰ ਅਸੀਂ ਕਿਸੇ ਅੰਜਾਮ ਤੱਕ ਪਹੁੰਚਾਉਣਾ ਤੇ ਇਹਨਾਂ ਦੇ ਕਿਸੇ ਵੀ ਪ੍ਰਕਾਰ ਦੇ ਨਾਲ ਸਮਝੌਤਾ ਨਹੀਂ ਕਰਨਾ, ਜਿਹੜਾ ਇਹਨਾਂ ਦਾ ਮਾਨ ਸਨਮਾਨ ਹੈ। ਉਹਨੂੰ ਲੈ ਕੇ ਇੱਥੇ ਦੇ ਸਥਾਨਕ ਪ੍ਰਸ਼ਾਸਨ ਨੇ, SHO ਸਾਹਿਬ ਹੈ ਗੌਰਵ ਧੀਰ ਜੀ, ਇੱਥੇ ਦੇ SP madam ਹੈ ਤੇ ਹੋਰ ਵੀ ਸਾਰੇ ਪ੍ਰਸ਼ਾਸਨਿਕ ਅਧਿਕਾਰੀ ਹੈ, ਡਿਪਟੀ ਸਾਹਿਬ ਹੈ, ਇਹਨਾਂ ਨੇ ਪੂਰੇ ਦਿਨ ਭਰ ਦੇ ਜਿਹੜਾ ਗੁਰੂ ਘਰ ਦੇ ਵਿੱਚ ਕੁਝ ਮਤੇ ਪਾਸ ਹੋਏ ਸੀਗੇ, ਜਿਹਦੇ ਵਿੱਚ ਇਹ ਢਾਬੇ ਦੇ ਵਿੱਚ ਬਕਾਇਦਾ ਹੁਣ ਰੇਟ ਲਿਸਟਾਂ, ਈਵਨ ਕਿ ਪ੍ਰਸ਼ਾਸਨ ਨੂੰ ਵੀ ਅਸੀਂ ਕਿਹਾ ਵੀ ਤੁਸੀਂ ਵੀ ਇਨਵੋਲਵ ਹੋ ਰੇਟ ਲਿਸਟਾਂ ਦੇ ਵਿੱਚ, ਰੇਟ ਲਿਸਟਾਂ ਲਗਾਉਣਗੇ ਵੱਡੀਆਂ ਵੱਡੀਆਂ ਕਰਕੇ ਚਾਰੇ ਪਾਸੇ, ਔਰ ਕਿਸੇ ਵੀ ਪ੍ਰਕਾਰ ਦੇ ਫਾਲਤੂ ਪੈਸੇ ਵਸੂਲਣ ਵਾਲੀ ਗੱਲ ਨਹੀਂ ਕਰਨਗੇ ਔਰ ਕਿਸੇ ਨਾਲ ਬਦਸਲੂਕੀ ਨਾਲ ਨਹੀਂ ਗੱਲ ਕਰਨਗੇ। ਔਰ ਉਸ ਤੋਂ ਬਾਅਦ CCTV ਕੈਮਰੇ ਕੰਟਰੋਲ ਵਾਲੇ 48 ਘੰਟੇ ਦੇ ਵਿੱਚ, ਜਿਨ੍ਹਾਂ ਦੇ ਵਿੱਚ ਬਕਾਇਦਾ ਮਾਈਕ ਹੋਏਗਾ ਤਾਂ ਕਿ ਕੋਈ ਇਹਨਾਂ ਨਾਲ ਵੀ ਧੱਕਾ ਨਾ ਕਰ ਜਾਵੇ, ਇਹ ਵੀ ਕਿਸੇ ਨਾਲ ਨਾ ਧੱਕਾ ਕਰ ਜਾਣ। ਇਹ ਸਾਰੇ ਸੰਗਤ ਨੇ ਫੈਸਲੇ ਪ੍ਰਵਾਨ ਕੀਤੇ ਸੀਗੇ। ਉਹ ਫੈਸਲਿਆਂ ਦੇ ਮੱਦੇਨਜ਼ਰ ਅਸੀਂ ਥਾਣੇ 'ਚ ਪਹੁੰਚੇ ਤੇ ਜਗਦੀਪ ਸਿੰਘ ਥਲੀ ਹਰਾਂ ਦੇ ਇਹਨਾਂ ਦੀ ਟੀਮ ਦੇ ਨਾਲ ਉਸ ਵੇਲੇ ਜਿਹੜੇ ਮੌਕੇ ਤੇ ਪੁਲਿਸ ਮੁਲਾਜ਼ਮ ਆਏ ਸੀ ਜਾਂ ਇਹਨਾਂ ਨੇ ਬੁਲਾਏ ਸੀਗੇ, ਢਾਬੇ ਵਾਲਿਆਂ ਨੇ, ਉਹਨਾਂ ਦਾ ਰਵੱਈਆ ਔਰ ਰੋਲ ਜਿਹੜਾ ਠੀਕ ਨਹੀਂ ਲੱਗਿਆ ਸੀਗਾ। ਉਹਦੀ ਇੱਕ ਬਕਾਇਦਾ ਕੰਪਲੇਂਟ ਜੋ ਸੰਗਤ ਨੇ ਪ੍ਰਵਾਨਗੀ ਦਿੱਤੀ ਆ, ਮੈਂ ਸ਼ੋਰਟ 'ਚ ਰੱਖੂੰਗਾ, ਉਹ ਉੱਚ ਅਧਿਕਾਰੀਆਂ ਨੂੰ ਅਸੀਂ ਇੱਥੇ ਦੇ ਦਿੱਤੀ ਹੈ, ਉਹਦੇ ਤੇ ਕਾਰਵਾਈ ਦੀ ਮੰਗ ਕਰ ਦਿੱਤੀ ਹੈ। ਤੇ ਜਿਹੜੇ ਢਾਬਾ ਮਾਲਕ ਹੈ ਜਾਂ ਸੰਚਾਲਕ ਹੈ, ਜਿਹੜੇ ਵੀ ਇਸ ਹੈਗੇ ਇੱਥੇ ਦੇ ਰਹਿਣ ਵਾਲੇ ਹੈ, ਇਹ ਇਸ ਗੱਲ ਨੂੰ ਹੁਣ ਰਿਗਰੈਟ ਕਰ ਰਹੇ ਆ ਵੀ ਜੋ ਹੋਇਆ ਉਸ ਵਕਤ ਇਹ ਹੋਣਾ ਨਹੀਂ ਚਾਹੀਦਾ ਤਾ, ਔਰ ਉਹ ਜਾਂ ਕਹਿ ਲਈਏ ਸਮਾਂ ਖਰਾਬੀ ਜਾਂ ਮਾੜੀ ਖਰਾਬੀ ਜਾਂ ਲੰਬੇ ਸਮੇਂ ਤੇ ਜਿਹੜਾ ਕੰਮ ਚੱਲ ਰਿਹਾ ਤਾ, ਭਈ ਇਹ ਅਸੀਂ ਇਸ ਗੱਲ ਨੂੰ ਰਿਗਰੈਟ ਕਰਦੇ ਹਾਂ, ਮਾਫੀ ਮੰਗਦੇ ਆ ਔਰ ਭਵਿੱਖ ਵਿੱਚ ਇਦਾਂ ਦੀ ਗੱਲ ਨਹੀਂ ਕਰਾਂਗੇ। ਜਗਦੀਪ ਸਿੰਘ ਥਲੀ ਦੇ ਸਨਮਾਨ ਨੂੰ ਬਰਕਰਾਰ ਰੱਖਦੇ ਆ ਔਰ ਇਹ ਪੰਜਾਬ ਦੀ ਸ਼ਾਨ ਹੈ, ਸ਼ਾਨ ਰਹਿਣਗੇ। ਤੇ ਬਾਕੀ ਗੱਲ ਇਹ ਹੁਣ ਢਾਬਾ ਮਾਲਕ ਆਪਣੇ ਮੁਖੋਂ ਦੱਸ ਦੇਣਗੇ, ਜਿਹੜੇ ਵੀ ਹੈ ਇਸ ਖੜੇ, ਇਹਨਾਂ ਦਾ ਨਾਲ ਬੇਟਾ ਖੜਾ ਹੈ, ਜੋ ਹਾਲਾਤ ਬਣੇ ਆ ਉਸ ਤੋਂ ਬਾਅਦ ਇਹ ਉਸ ਚੀਜ਼ ਨੂੰ ਫੀਲ ਕਰਦੇ ਆ, ਤੁਹਾਡੇ ਸਾਹਮਣੇ ਹੈ।
ਸੋ ਫਗਵਾੜਾ ਢਾਬੇ ਤੇ ਪੱਤਰਕਾਰ ਜਗਦੀਪ ਸਿੰਘ ਥਲੀ ਵਿਚਕਾਰ ਜੋ ਕੁਝ ਹੋਇਆ, ਉਸ ਨੂੰ ਲੈ ਕੇ ਅੱਜ ਬਹੁਤ ਸਾਰੇ ਜਥੇਬੰਦੀਆਂ ਦੇ ਲੋਕ ਸਮਰਥਨ ਦੇ ਵਿੱਚ ਪਹੁੰਚੇ ਤੇ ਇਨਸਾਫ ਲੈਣ ਦੇ ਲਈ ਪਹੁੰਚੇ। ਸੋ ਕੀ ਗੱਲਾਂ ਬਾਤ ਹੋਈਆਂ, ਜਾਣਨ ਦੀ ਕੋਸ਼ਿਸ਼ ਕਰਦੇ। ਸਰ, ਕੀ ਹੋਇਆ, ਕੀ ਗੱਲਬਾਤ ਜਿਹੜੀ ਹੋਈ ਹੈ, ਉਹ ਆਪਸ ਦੇ ਵਿੱਚ ਕਿਵੇਂ ਸਹਿਮਤੀ ਹੋਈ?
ਉਹ ਦੋਨਾਂ ਧਿਰਾਂ ਨੇ ਆਪਦੀ ਬਾਈਟ ਦੇ ਦਿੱਤੀ ਹੈ ਜੀ, ਤੁਹਾਡੇ ਕੋਲ ਹੈਗੀ ਆ। ਦੋਨਾਂ ਧਿਰਾਂ ਦਾ ਆਪਸ 'ਚ ਕੰਪਰੋਮਾਈਜ਼ ਹੋਇਆ ਹੈ। ਬਾਕੀ ਜੇ ਉਹਦੇ ਖਿਲਾਫ ਕਦੇ ਕੋਈ ਦੁਬਾਰਾ ਭਵਿੱਖ 'ਚ ਕੋਈ ਕੰਪਲੇਂਟ ਆਊਗੀ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਜੀ। ਧੰਨਵਾਦ।
ਹਾਂਜੀ, ਦੇਖੋ ਜਿਹੜਾ ਸਥਾਨਕ ਪ੍ਰਸ਼ਾਸਨ SHO ਸਾਹਿਬ ਹੈ ਗੌਰਵ ਧੀਰ ਜੀ ਤੇ ਹੋਰ ਵੀ ਇਹਨਾਂ ਦੇ ਜਿਹੜੇ ਅਧਿਕਾਰੀ ਇੱਥੇ ਬੈਠੇ ਸੀਗੇ, ਠੀਕ ਹੈ, ਕਈ ਵਾਰੀ ਮਾਹੌਲ ਜਿਹੜਾ ਹੈ ਮੌਕੇ ਮੁਤਾਬਕ, ਕਿਉਂਕਿ ਥਲੀ ਜੀ ਦਾ ਸਨਮਾਨ ਬਹੁਤ ਉੱਚਾ ਹੈ, ਥੋੜ੍ਹਾ ਅੱਗੇ ਪਿੱਛੇ ਹੋ ਜਾਂਦਾ, ਪਰ ਬਾਵਜੂਦ ਇਸ ਦੇ ਇਹਨਾਂ ਦੀ ਸੂਝ-ਬੂਝਤਾ ਦੇ ਨਾਲ, ਜਥੇਬੰਦੀਆਂ ਦੀ ਸੂਝ-ਬੂਝਤਾ ਦੇ ਨਾਲ ਥਲੀ ਸਾਹਿਬ ਦੇ ਸਨਮਾਨ ਨੂੰ ਵੀ ਬਰਕਰਾਰ ਰੱਖਿਆ ਗਿਆ ਔਰ ਇਹ ਮੈਟਰ ਵੀ ਰਿਜ਼ੋਲਵ ਹੋ ਗਿਆ। ਅਸੀਂ ਇਸ ਚੀਜ਼ ਨੂੰ ਲੈ ਕੇ ਜਿਹੜਾ ਇਹ ਕਈ ਦਿਨਾਂ ਤੋਂ ਇਹ ਵਿਵਾਦ ਜਿਹੜਾ ਬਹੁਤ ਵੱਡਾ ਵੀ ਹੋ ਸਕਦਾ ਸੀਗਾ, ਇਹਦੇ ਸ਼ਾਂਤ ਹੋਣ ਤੇ ਜਿੱਥੇ ਅਸੀਂ ਸਾਰੇ ਸੈਟਿਸਫੈਕਸ਼ਨ ਜਾਂ ਤਸੱਲੀ ਪ੍ਰਗਟ ਕਰਦੇ ਹਾਂ, ਉੱਥੇ ਅਸੀਂ ਇਹਨਾਂ ਦਾ ਹੁਣ ਧੰਨਵਾਦ ਵੀ ਕਰਦੇ ਹਾਂ ਤੇ ਜਿਹੜੀ ਅਗਲੀ ਕਾਰਵਾਈ ਹੈ ਉਹਦੇ ਲਈ ਅਸੀਂ ਇਹਨਾਂ ਨੂੰ ਅਰਜ਼ੀ ਦੇ ਦਿੱਤੀ ਹੈ।
ਬਿਲਕੁਲ, ਸੋ ਜੋ ਬਣਦੀ ਕਾਰਵਾਈ ਸੀ, ਜੋ ਤਸਵੀਰਾਂ ਤੁਸੀਂ ਦੇਖੀਆਂ, ਜੋ ਗੱਲਬਾਤ ਤੁਸੀਂ ਦੇਖ ਲਈ ਕਿ ਢਾਬਾ ਮਾਲਕ ਹੋਰਾਂ ਦੇ ਵੱਲੋਂ ਜੋ ਮਾਫੀ ਮੰਗ ਲਈ ਗਈ ਹੈ ਹਰ ਕੁਝ ਜੋ ਉੱਥੇ ਵਾਪਰਿਆ ਸੀ ਉਸ ਦੇ ਲਈ। ਸੋ ਪੁਲਿਸ ਨੇ ਆਪਣਾ ਜੋ ਰੋਲ ਨਿਭਾਇਆ, ਆਪਣਾ ਪੱਖ ਦੱਸ ਦਿੱਤਾ ਤੇ ਹੋਰ ਕੁਝ ਉਸ ਦੇ ਨਾਲ ਜੁੜਦੀਆਂ ਜੋ ਘਟਨਾਵਾਂ, ਉਸ ਦੇ ਲਈ ਮੰਗ ਪੱਤਰ ਦੇ ਦਿੱਤੇ ਗਏ ਆ ਤੇ ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਉਸ ਦੇ ਉੱਤੇ ਬਣਦੀ ਕਾਰਵਾਈ ਕਰੇਗਾ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.